ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਜਿੱਥੇ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ, ਉੱਥੇ ਇਹਨਾਂ ਉਮੀਦਵਾਰਾਂ ਦੇ ਵੱਲੋਂ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਗਿਆ ਹੈ। ਸੋ ਇਸ ਚੋਣ ਪ੍ਰਚਾਰ ਦੇ ਵਿੱਚ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਕਈ ਵੱਡੇ ਸਿਤਾਰੇ ਤੇ ਕਈ ਫਿਲਮੀ ਅਦਾਕਾਰ ਤੇ ਕਈ ਵੱਡੇ ਸਿਆਸਤਦਾਨ ਵੀ ਤੁਸੀਂ ਚੋਣ ਪ੍ਰਚਾਰ ਕਰਦੇ ਦੇਖੇ ਹੋਣਗੇ। ਸੋ ਇਸੇ ਕੜੀ ਤਹਿਤ ਅੱਜ ਪੰਜਾਬੀ ਅਦਾਕਾਰ ਸੋਨੀਆ ਮਾਨ ਤੇ ਸਮਾਜ ਸੇਵੀ ਤੇ ਕਿਸਾਨੀ ਅੰਦੋਲਨ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੀ ਸੋਨੀਆ ਮਾਨ ਵੀ ਇੱਕ ਆਜ਼ਾਦ ਉਮੀਦਵਾਰ ਦੇ ਹੱਕ ਦੇ ਵਿੱਚ ਆਏ ਨੇ। ਹਾਲਾਂਕਿ ਸੋਨੀਆ ਮਾਨ ਦੇ ਵੱਲੋਂ ਕਈ ਵਾਰ ਜਿਹੜਾ ਮੀਤ ਹੇਅਰ ਦਾ ਵੀ ਪ੍ਰਚਾਰ ਕੀਤਾ ਗਿਆ, ਇਸ ਤੋਂ ਇਲਾਵਾ ਗੁਰਮੀਤ ਸਿੰਘ ਖੁੱਡੀਆਂ ਦਾ ਵੀ ਪ੍ਰਚਾਰ ਕੀਤਾ ਗਿਆ। ਸੋ ਉੱਥੇ ਹੀ ਹੁਣ ਆਜ਼ਾਦ ਉਮੀਦਵਾਰ ਅੰਮ੍ਰਿਤਸਰ ਤੋਂ ਰੇਸ਼ਮ ਸਿੰਘ ਦੇ ਹੱਕ ਦੇ ਵਿੱਚ ਵੀ ਸੋਨੀਆ ਮਾਨ ਉਤਰੀ ਹੈ। ਸੋਨੀਆ ਮਾਨ ਨੇ ਜਿੱਥੇ ਰੇਸ਼ਮ ਸਿੰਘ ਦਾ ਸਮਰਥਨ ਕੀਤਾ, ਰੇਸ਼ਮ ਸਿੰਘ ਦਾ ਚੋਣ ਪ੍ਰਚਾਰ ਕੀਤਾ, ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ, ਉੱਥੇ ਹੀ ਸਾਂਸਦ ਗੁਰਜੀਤ ਔਜਲਾ ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਗੁਰਜੀਤ ਔਜਲਾ ਪੰਜਾਬ ਦੇ ਵਿੱਚ ਸਾਂਸਦ ਰਹੇ ਨੇ, ਉਨਾ ਚਿਰ ਜਾਂ ਅੰਮ੍ਰਿਤਸਰ ਦਾ ਵਿਕਾਸ ਨਹੀਂ ਹੋ ਸਕਿਆ। ਸੋ ਦਸ ਸਾਲ ਉਹਨਾਂ ਦੇ ਵੱਲੋਂ ਸੰਸਦ ਦੀ ਭੂਮਿਕਾ ਨਿਭਾਈ ਗਈ ਹੈ, ਪਰ ਉਸ ਹਿਸਾਬ ਦੇ ਨਾਲ ਸ਼ਹਿਰ ਦਾ ਵਿਕਾਸ ਨਹੀਂ ਕਰਵਾ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਚੋਣਾਂ ਵੀ ਲੜ ਸਕਦੀ ਹਾਂ, ਮੈਨੂੰ ਇੱਥੋਂ ਚੋਣ ਲੜਨ ਦੇ ਲਈ ਵੀ ਕਿਹਾ ਗਿਆ, ਪਰ ਮੈਂ ਹਜੇ ਉਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਨਹੀਂ ਸਮਝ ਰਹੀ ਕਿ ਮੈਂ ਚੋਣਾਂ ਲੜਾਂ, ਪਰ ਅਗਲੀ ਵਾਰ ਕੁਝ ਵੀ ਹੋ ਸਕਦਾ।
ਰੇਸ਼ਮ ਸਿੰਘ ਵੜੈਚ, ਪਿੰਡ ਅਤਲੀਵਾਲਾ, ਸਾਡੇ ਰਾਜਸਥਾਨੀ ਹਲਕੇ ਦੇ ਵਿੱਚ ਬਹੁਤ ਵੱਡਾ ਪਿੰਡ ਹੈ, ਉੱਥੋਂ ਬਿਲੋਂਗ ਕਰਦੇ ਨੇ ਔਰ ਪੂਰਾ ਇੱਕ ਸਾਲ ਸਾਡੇ ਨਾਲ ਟਿਕਰੀ ਬਾਰਡਰ ਦੇ ਉੱਤੇ ਵੀ ਰਹੇ ਨੇ। ਔਰ ਭਾਵੇਂ ਹਰਿਆਣੇ ਦੀਆਂ ਪੰਚਾਇਤਾਂ ਹੋਣ, ਰਾਜਸਥਾਨ ਦੀਆਂ ਹੋਣ, ਯੂਪੀ ਦੀਆਂ ਹੋਣ, ਸਾਰੇ ਕਿਤੇ ਸਾਡੇ ਨਾਲ ਇਹਨਾਂ ਨੇ ਸਾਥ ਦਿੱਤਾ ਹੈ। ਪਿੱਛੇ ਖਨੌਰੀ ਬਾਰਡਰ ਦੇ ਉੱਤੇ ਜਦੋਂ ਵੀਡੀਓ ਵਾਇਰਲ ਹੋਈ ਸੀਗੀ ਆਂਸੂ ਗੈਸ ਦੇ ਗੋਲਿਆਂ ਦੇ ਨਾਲ, ਉਹਦੇ ਵਿੱਚ ਵੀ ਮੇਰੇ ਨਾਲ ਇਹ ਜਵਾਨ ਜੀ ਸਾਹਮਣੇ ਖੜ੍ਹੇ ਸੀਗੇ। ਸੋ ਇਸ ਵਾਰੀ ਇਹਨਾਂ ਨੇ ਆਪਣੀ ਇੱਛਾ ਪ੍ਰਗਟ ਕੀਤੀ ਹੈ ਕਿ ਅਸੀਂ ਐਮ ਪੀ ਦੀਆਂ ਇਲੈਕਸ਼ਨਸ ਦੇ ਵਿੱਚ ਆਜ਼ਾਦ ਖੜੀਏ। ਪਹਿਲੋਂ ਇਹ ਸਾਰੇ ਜਾਣੇ ਮੈਨੂੰ ਕਹਿ ਰਹੇ ਸੀਗੇ ਕਿ ਤੁਹਾਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ, ਬਟ ਮੈਂ ਇਹ ਗੱਲ ਸੋਚੀ ਕਿ ਐਤਕੀ ਮੈਂ ਇਲੈਕਸ਼ਨ ਨਹੀਂ ਲੜਦੀ, ਜਦ ਕਿ ਮੈਨੂੰ ਸਾਰੀਆਂ ਪਾਰਟੀਆਂ ਵੱਲੋਂ ਆਫਰ ਸੀਗੀ, ਜਿੰਨੀਆਂ ਵੀ ਮੌਜੂਦਾ ਪਾਰਟੀਆਂ ਆ, ਸਾਰੇ ਚਾਹੁੰਦੇ ਸੀਗੇ ਕਿ ਮੈਂ ਉਹਨਾਂ ਦੀ ਪਾਰਟੀ ਦਾ ਹਿੱਸਾ ਬਣਾ। ਬਟ ਮੈਨੂੰ ਲੱਗਦਾ ਹੈ ਕਿ ਆਪਣੇ ਸਮਾਜ ਦੇ ਵਿੱਚ ਕੁਛ ਲੋਕਾਂ ਨੂੰ ਪੋਲੀਟਿਕਸ ਤੋਂ ਬਾਹਰ ਰਹਿ ਕੇ ਵੀ ਕੁਛ ਦੇਰ ਸਮਝਣ ਦੀ ਲੋੜ ਹੁੰਦੀ ਹੈ ਕਿ ਪੋਲੀਟਿਕਸ ਐਗਜ਼ੈਕਟਲੀ ਚੱਲ ਕਿਵੇਂ ਰਹੀ ਹੈ ਸਾਡੇ ਪੰਜਾਬ ਦੀ। ਸੋ ਮੈਂ ਇਸ ਵਾਰੀ ਫੈਸਲਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਵਧੀਆ ਚਿਹਰੇ ਨੇ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਉਹਨਾਂ ਦੀ ਸਪੋਰਟ ਕਰਾਂ, ਕਿਉਂਕਿ ਮੈਨੂੰ ਇਹ ਲੱਗਦਾ ਕਿ ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਭਾਵੇਂ ਮੈਂ ਕਰਮਜੀਤ ਅਨਮੋਲ ਭਾਈ ਦੀ ਫਰੀਦਕੋਟ ਦੇ ਵਿੱਚ ਜਾ ਕੇ ਸਪੋਰਟ ਕੀਤੀ, ਕਿਉਂਕਿ ਸਾਡੇ ਕਲਾਕਾਰ ਭਾਈਚਾਰੇ ਨੂੰ ਬਿਲੋਂਗ ਕਰਦੇ ਸੀਗੇ ਔਰ ਵਧੀਆ ਇਨਸਾਨ ਸੀਗੇ ਔਰ ਆਪਣੇ ਕਰੀਅਰ ਦੀ ਇੱਕ ਮੁਕਾਮ 'ਤੇ ਸੀਗੇ, ਜਿਹੜਾ ਕਿ ਉਹ ਆਪਣਾ ਸਾਰਾ ਕੁਝ ਛੱਡ ਕੇ ਪੋਲਿਟਿਕਸ ਦੇ ਵਿੱਚ ਆ ਰਹੇ ਹੈ। ਦੂਜੇ ਨੰਬਰ ਦੇ ਉੱਤੇ ਮੈਂ ਖੁੱਡੀਆਂ ਸਾਹਿਬ, ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਹੈ, ਮੈਂ ਉਹਨਾਂ ਦੀ ਤਾਰੀਫ ਕਰਦੀ ਹਾਂ, ਸਪੋਰਟ ਕਰਦੀ ਹਾਂ। ਬਹੁਤ ਚੰਗੇ ਇਨਸਾਨ ਨੇ, ਆਪਾਂ ਨੂੰ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ। ਮੀਤ ਹੇਰ ਬਹੁਤ ਚੰਗੇ ਇਨਸਾਨ ਨੇ। ਸੋ ਜਿਹੜੇ ਜਿਹੜੇ ਚੰਗੇ ਚਿਹਰੇ ਨੇ, ਮੈਂ ਹਮੇਸ਼ਾ ਉਹਨਾਂ ਦੀ ਸਪੋਰਟ ਕੀਤੀ ਹੈ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ। ਸੋ ਸਾਡੇ ਇੱਧਰ ਇਹ ਇਹਦਾ ਮਤਲਬ ਇਹ ਨਹੀਂ ਕਿ ਮੈਂ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੀ ਹਾਂ। ਇਹਦਾ ਮਤਲਬ ਇਹ ਕਿ ਆਮ ਆਦਮੀ ਦੇ ਵਿੱਚ ਕੁਛ ਲੋਕੀ ਇਹੋ ਜਿਹੇ ਨੇ ਜਿਨ੍ਹਾਂ ਦੀ ਸਪੋਰਟ ਕਰਨੀ ਬਣਦੀ ਹੈ, ਕਿਉਂਕਿ ਉਹਨਾਂ ਦਾ ਕਿਰਦਾਰ ਵਧੀਆ ਹੈ, ਉਹਨਾਂ ਦੀ ਸੋਚ ਵਧੀਆ ਹੈ, ਉਹਨਾਂ ਦੀ ਡਿਵੈਲਪਮੈਂਟ ਸੋਚ ਹੈ ਐਜੂਕੇਸ਼ਨ ਪ੍ਰਤੀ। ਔਰ ਜਦੋਂ ਅਸੀਂ ਪਿੱਛੇ ਮੇਲਾ ਵੀ ਕਰਵਾਇਆ ਸੀਗਾ ਕੈਂਸਰ ਦਾ, ਕੈਂਸਰ ਦੇ ਸੰਬੰਧੀ, ਉਹ ਹਮੇਸ਼ਾ ਆਪਣੀ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਉਹ ਸਪੋਰਟ ਕਰਨ ਵਾਸਤੇ ਆਏ ਸੀਗੇ। ਇਸੇ ਤਰੀਕੇ ਦੇ ਨਾਲ ਰੇਸ਼ਮ ਦੀ ਇੱਕ ਆਜ਼ਾਦ ਸੋਚ ਹੈ ਔਰ ਮੈਨੂੰ ਲੱਗਦਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਐਮ ਪੀ ਬਤੌਰ ਐਮ ਪੀ ਸਾਡੇ ਪਿੱਛੇ ਔਜਲਾ ਸਾਹਿਬ ਰਹੇ ਨੇ, ਗੁਰਜੀਤ ਔਜਲਾ ਰਹੇ ਨੇ, ਸੱਤ ਸਾਲ ਐਮ ਪੀ ਰਹੇ ਨੇ ਸਾਡੇ ਅੰਮ੍ਰਿਤਸਰ ਦੇ ਵਿੱਚ। ਔਰ ਮੈਨੂੰ ਨਹੀਂ ਲੱਗਦਾ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀਗੀਆਂ ਉਹ ਹੋਈਆਂ ਨੇ, ਕਿਉਂਕਿ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦੀ ਹਾਂ। ਅੰਮ੍ਰਿਤਸਰ ਦੇ ਵਿੱਚ ਸਾਡੇ ਗੰਦਾ ਨਾਲਾ ਆ, ਤੁਸੀਂ ਦੇਖ ਸਕਦੇ ਹੋ ਗੁਮਟਾਲੇ, ਉੱਥੇ ਉਹਨਾਂ ਦਾ ਘਰ ਹੈ, ਉੱਥੇ ਉਹਨਾਂ ਦਾ ਆਫਿਸ ਹੈ। ਉਹ ਗੰਦਾ ਨਾਲਾ ਥੱਲਿਓਂ ਪੱਕਾ ਹੋਣਾ ਚਾਹੀਦਾ ਸੀਗਾ। ਉਸ ਗੰਦੇ ਨਾਲੇ ਕਰਕੇ ਕੈਂਸਰ ਵਰਗੀਆਂ ਬਿਮਾਰੀਆਂ ਘਰ ਘਰ ਦੇ ਵਿੱਚ ਜਨਮ ਲੈ ਰਹੀਆਂ ਨੇ, ਸਾਡੇ ਪਿੰਡਾਂ ਤੱਕ ਕੈਂਸਰ ਪਹੁੰਚ ਚੁੱਕੀ ਹੈ। ਉਹ ਕਿਸੇ ਨੇ ਉਸ ਦੇ ਉੱਤੇ, ਉਸ ਮੁੱਦੇ ਦੇ ਉੱਤੇ ਗੱਲ ਨਹੀਂ ਚੁੱਕੀ। ਨਸ਼ਿਆਂ ਦੇ ਮੁੱਦੇ ਦੇ ਉੱਤੇ ਸਿਰਫ ਜਦੋਂ ਇਲੈਕਸ਼ਨਸ ਆਉਂਦੀਆਂ ਨੇ ਉਦੋਂ ਹੀ ਇਹ ਲੋਕੀ ਜਿਹੜੀ ਇਹ ਗੱਲ ਰੱਖਦੇ ਨੇ, ਅੱਗੇ ਪਿੱਛੇ ਕੋਈ ਗੱਲ ਨਹੀਂ ਕਰਦਾ। ਉਸ ਤੋਂ ਇਲਾਵਾ ਜਿਹੜੀ ਸਾਡੇ ਅੰਮ੍ਰਿਤਸਰ ਦੇ ਵਿੱਚ ਡੰਪ ਇੰਨਾ ਇਕੱਠਾ ਹੋਇਆ ਹੈ ਕੂੜੇ ਦਾ, ਉਹ ਵਿਚਾਰੇ ਜਦੋਂ ਕੂੜਾ ਸਾੜਦੇ ਨੇ, ਉਹ ਲੋਕਾਂ ਦੀਆਂ ਬਾਰੀਆਂ, ਉਹਨਾਂ ਦੇ ਘਰ ਦੇ ਵਿੱਚ ਪੋਲਿਊਸ਼ਨ ਜਾਂਦਾ, ਲੋਕੀ ਇੰਨੇ ਜ਼ਿਆਦਾ ਦੁਖੀ ਨੇ। ਸੋ ਅੰਮ੍ਰਿਤਸਰ ਦੇ ਸ਼ਹਿਰ ਦੀਆਂ ਜਿੰਨੀਆਂ ਪ੍ਰੋਬਲਮਸ ਨੇ, ਮੈਨੂੰ ਇਹ ਲੱਗਦਾ ਹੈ ਕਿ ਜਦੋਂ ਕੋਈ ਵੀ ਪਾਰਟੀ ਟਿਕਟ ਦਿੰਦੀ ਹੈ, ਉਸ ਪਾਰਟੀ ਨੂੰ ਗਰਾਊਂਡ ਲੈਵਲ ਦੇ ਉੱਤੇ ਸਰਵੇ ਜ਼ਰੂਰ ਕਰ ਲੈਣਾ ਚਾਹੀਦਾ ਹੈ ਕਿ ਸਾਡੇ ਬੰਦੇ ਨੇ ਕੰਮ ਕਿੰਨੇ ਕੀਤੇ ਨੇ, ਕਿਉਂਕਿ ਅਸੀਂ ਉਹੋ ਜਿਹੇ ਬੰਦੇ ਚਾਹੁੰਦੇ ਹਾਂ ਆਪਣੀ ਸੁਸਾਇਟੀ ਦੇ ਵਿੱਚ ਜਿਹੜੇ ਸੁਸਾਇਟੀ ਦੇ ਮੁੱਦੇ ਚੱਕਣ ਔਰ ਕੰਮ ਕਰਨ, ਨਾ ਕਿ ਆਪਣੇ ਕਾਰੋਬਾਰ ਵਧਾਉਣ। ਇਹਨਾਂ ਨੂੰ ਇੱਕ ਮੌਕਾ ਸੁਸਾਇਟੀ ਦਾ ਕੰਮ ਕਰਨ ਵਾਸਤੇ ਨਹੀਂ ਚਾਹੀਦਾ, ਇਹਨਾਂ ਨੂੰ ਇੱਕ ਮੌਕਾ ਆਪਣੀਆਂ ਜਾਇਦਾਦਾਂ ਬਣਾਉਣ ਵਾਸਤੇ ਚਾਹੀਦਾ। ਸੋ ਮੈਨੂੰ ਇਹ ਲੱਗਦਾ ਵੀ ਸਾਡੇ ਸਮਾਜ ਦੇ ਵਿੱਚ ਉਸ ਇਨਕਲਾਬੀ ਲਹਿਰ ਦੀ ਲੋੜ ਹੈ ਕਿ ਜਿਹੜੀ ਕਿ ਸਹੀ ਬੰਦਿਆਂ ਨੂੰ ਪਹਿਚਾਨਣ। ਵੇਖੋ ਤੁਸੀਂ, ਲਹਿੰਦੇ ਪੰਜਾਬ ਦੇ ਵਿੱਚ ਅਸੀਂ ਦੇਖਿਆ ਆਜ਼ਾਦ ਹੀ ਉਮੀਦਵਾਰ ਜਿਤਾਤੇ, ਇਸ ਕਰਕੇ ਜਿਤਾਏ ਕਿਉਂਕਿ ਉਹਨਾਂ ਦੇ ਵਿੱਚ ਜਾਗਰੂਕਤਾ ਸੀਗੀ। ਸੋ ਮੇਰੀ ਅੰਮ੍ਰਿਤਸਰ ਵਾਸੀਆਂ ਨੂੰ ਰਿਕੁਐਸਟ ਹੈ, ਮੈਂ ਅੰਮ੍ਰਿਤਸਰ ਦੇ ਵਿੱਚ ਪਲੀ ਵੱਡੀ ਹੋਈ ਹਾਂ, ਇੱਥੇ ਦੀ ਸਕੂਲਿੰਗ ਹੈ ਮੇਰੀ, ਮੈਂ ਮੇਰੇ ਦਿਲ ਦੇ ਵਿੱਚ ਦਰਦ ਹੈ ਅੰਮ੍ਰਿਤ ਅੰਮ੍ਰਿਤਸਰ ਦੇ ਪ੍ਰਤੀ। ਸੋ ਮੈਂ ਇਹੀ ਚਾਹੁੰਦੀ ਹਾਂ ਕਿ ਆਪਾਂ ਇੱਕ ਵਾਰੀ ਮੌਕਾ ਦਈਏ, ਆਜ਼ਾਦ ਉਮੀਦਵਾਰ ਨੂੰ ਵੀ ਅਸੀਂ ਮੌਕਾ ਦਈਏ, ਆਜ਼ਾਦ ਸੋਚ, ਕਿਉਂਕਿ ਅਸੀਂ ਹਮੇਸ਼ਾ ਕਹਿੰਦੇ ਰਹਿੰਦੇ ਹਾਂ ਸਾਡਾ ਯੂਥ ਜੀ ਫੋਰਨ ਜਾ ਰਿਹਾ ਹੈ, ਸਾਡਾ ਯੂਥ ਜੀ ਡਰੱਗਸ ਦੇ ਵਿੱਚ ਜਾ ਰਿਹਾ ਹੈ। ਵੇਖੋ, ਜਦੋਂ ਯੂਥ ਨੂੰ ਆਪਾਂ ਪੋਲੀਟਿਕਸ ਦੇ ਵਿੱਚ ਲੈ ਕੇ ਆਵਾਂਗੇ ਤਦ ਹੀ ਸਾਰੀਆਂ ਚੀਜ਼ਾਂ ਖਤਮ ਹੋਣਗੀਆਂ ਨਾ। ਇਹ ਮੇਰੇ ਨਾਲ ਰੇਸ਼ਮ ਜੀ ਹੈ, ਇਹ ਸਤਾਈਆਂ ਸਾਲਾਂ ਦਾ ਮੁੰਡਾ ਹੈ। ਔਰ ਮੈਨੂੰ ਲੱਗਦਾ ਹੈ ਕਿ ਜਦੋਂ ਇਹੋ ਜਿਹੀ ਸੋਚ ਵਾਲੇ ਮੁੰਡੇ ਅੱਗੇ ਆਉਣਗੇ ਸਾਡੇ ਸੁਸਾਇਟੀ ਦੇ ਵਿੱਚ, ਜ਼ਰੂਰੀ ਨਹੀਂ ਹੁੰਦਾ ਕਿ ਐਮ ਐਲ ਏ ਦਾ ਮੁੰਡਾ ਹੀ ਐਮ ਐਲ ਏ ਬਣ ਸਕਦਾ, ਮੰਤਰੀ ਦਾ ਮੁੰਡਾ ਹੀ ਮੰਤਰੀ ਬਣ ਸਕਦਾ, ਐਮ ਪੀ ਦਾ ਮੁੰਡਾ ਹੀ ਐਮ ਪੀ ਬਣ ਸਕਦਾ। ਇਹ ਜ਼ਰੂਰੀ ਨਹੀਂ ਹੈ। ਇਹ ਸਾਡਾ ਦੇਸ਼ ਹੈ, ਲੋਕਤੰਤਰ ਹੈ। ਇੱਥੇ ਲੋਕਾਂ ਦੀ ਜਿਹੜੀ ਆਵਾਜ਼ ਹੈ ਨਾ, ਚੰਗੇ ਚਿਹਰੇ ਚਾਹੀਦੇ ਆ ਸਾਨੂੰ ਪੋਲੀਟਿਕਸ ਦੇ ਵਿੱਚ, ਕਿਉਂਕਿ ਮੈਨੂੰ ਲੱਗਦਾ ਕਿ ਪੋਲੀਟੀਸ਼ੀਅਨ ਜਿਹੜੇ ਨੇ ਉਹ ਪਬਲਿਕ ਸਰਵੈਂਟ ਹੁੰਦੇ ਨੇ, ਤਨਖਾਹ ਮਿਲਦੀ ਹੈ ਉਹਨਾਂ ਨੂੰ ਗਵਰਨਮੈਂਟ ਵੱਲੋਂ ਸਾਡੇ ਕੰਮ ਕਰਨ ਲੱਗਿਆਂ। ਸੋ ਮੈਂ ਅੰਮ੍ਰਿਤਸਰ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਵੇਖੋ, ਇਸ ਵਾਰੀ ਵੋਟਾਂ ਦੇ ਵਿੱਚ ਸ਼ਰਾਬ ਦੀ ਬੋਤਲ ਪਿੱਛੇ ਆਪਣਾ ਜ਼ਮੀਰ ਨਾ ਵੇਚਿਓ, ਸੂਟਾਂ ਪਿੱਛੇ ਆਪਣਾ ਜ਼ਮੀਰ ਨਾ ਵੇਚਿਓ, ਇੱਕ ਚੰਗੀ ਸ਼ਖਸੀਅਤ ਨੂੰ ਆਪਣੀ ਕੀਮਤੀ ਵੋਟ ਪਾਇਓ। ਉਹੀ ਕੀਮਤੀ ਵੋਟ ਨੇ ਤੁਹਾਡੇ ਬੱਚਿਆਂ ਦਾ ਭਵਿੱਖ ਬਣਾਉਣਾ ਆ। ਨਹੀਂ ਤੇ ਅਸੀਂ ਪੰਜਾਬ ਨੂੰ ਦੇਖ ਲਿਆ ਕਿੰਨੇ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਹੈ, ਅਸੀਂ ਲੀਡਰ ਦੇਖ ਲਏ ਨੇ। ਆਪਾਂ ਆਪਣੀ, ਜਿਵੇਂ ਤੁਸੀਂ ਪਿਛਲੀ ਵਾਰੀ ਝਾੜੂ ਨੂੰ ਲੈ ਕੇ ਆਏ ਸੀਗੇ, ਅੰਦਰ ਖਾਤੇ ਤੁਸੀਂ ਵੋਟ ਪਾਈ ਸੀਗੀ, ਮੈਂ ਨਹੀਂ ਕਹਿੰਦੀ।